ਕਿਸ ਤਰ੍ਹਾਂ ਵਿਚਾਰ ਮਨ ਚ ਆਇਆ ਵੀ ਅ, ਚਾਰੇ ਭੈਣ ਭਰਾਵਾਂ ਨੇ ਕਿਰਤ ਕਰ ਰਹੇ ਹੋ, ਮਿਹਨਤ ਕਰਦੇ ਹੋ, ਇਹ ਜਿਹੜਾ ਕੰਮਕਾਰ ਖੋਲ੍ਹਿਆ ਗਿਆ, ਕਦੋਂ ਤੋਂ ਖੋਲ੍ਹਿਆ ਜੀ?
ਪਹਿਲਾਂ ਆਪਾਂ ਇੱਥੇ ਦੁਪੱਟੇ ਵ- ਪਾਏ ਸੀ, ਦੁਪੱਟੇ ਵੇਚਦੇ ਹੁੰਦੇ ਸੀ। ਬਾਅਦ 'ਚ ਆਪਾਂ ਸੋਚਿਆ ਕਿ ਨਹੀਂ, ਆਪਾਂ ਸਿੱਖੀ ਆ ਤੇ ਆਪਾਂ ਸਿੱਖ ਇਤਿਹਾਸ ਦੀਆਂ ਚੀਜ਼ਾਂ ਹੀ ਵੇਚੀਏ। ਆਪਾਂ ਫਿਰ ਕਕਾਰ ਵੇਚਦੇ ਰਹੇ। ਕਕਾਰਾਂ ਦੀ ਪੇਟੀ ਜਿਹੜੀ ਉਹ ਗਾਇਬ ਹੋ ਗਈ ਮੇਰੀ ਇੱਥੋਂ।
ਲਾਉਂਦੇ ਸੀ ਸ਼ਸਤਰ ਵਗੈਰਾ, ਗਏ ਕਿੱਥੇ, ਕਿਸ ਤਰ੍ਹਾਂ ਗਏ ਤੁਹਾਡੇ?
ਹਾਂਜੀ, ਆਪਾਂ ਅ, ਦੋਨੇ ਸਿਸਟਰ ਆਪਾਂ ਸੱਚਖੰਡ ਹਜੂਰ ਸਾਹਿਬ ਦੁਸਹਿਰੇ ਤੇ ਗਏ ਸੀ ਆਪਾਂ ਸੇਵਾ ਵਾਸਤੇ, ਤੇ ਦੋ ਮਹੀਨੇ ਬਾਅਦ ਆਪਾਂ ਜਦੋਂ ਇੱਥੋਂ ਆਪਾਂ ਪੰਦਰਾਂ ਤਰੀਕ ਨੂੰ ਉੱਥੇ ਸੋਲਾਂ ਨੂੰ ਪਹੁੰਚੇ ਆ, ਪਿੱਛੋਂ ਵੀਹ ਤਰੀਕ ਨੂੰ ਫੋਨ ਲੱਗਿਆ ਕਿ ਪੇ- ਇਹ ਸਮਾਨ ਪਿੱਛੋਂ ਲੈਣ ਗਏ ਅਰਸ਼ਦੀਪ ਸਿੰਘ ਹੋਣੀ, ਪਿੱਛੇ ਪੇਟੀ ਨਹੀਂ ਹੈਗੀ। ਯਾਨੀ ਕਿ ਆਪਾਂ ਪ੍ਰੋਵਰ ਟਰਸਟ ਵਾਲਿਆਂ ਨੇ ਆਸ-ਪਾਸ ਵਾਲਿਆਂ ਦਾ ਨਾਂ ਲਿਆ ਕਿ ਇਹਨਾਂ ਨੇ ਅ, ਯਾਨੀ ਕਿ ਐਪਲੀਕੇਸ਼ਨ ਦਿੱਤੀ ਸੀ, ਪਰ ਸਮਾਨ ਉਹਨਾਂ ਦੇ, ਉਹਨੇ ਕਿਹਾ ਅਸੀਂ ਨਹੀਂ ਲਿਆਂਦਾ, ਤੇ ਸਮਾਨ ਇਹਨਾਂ ਦੀ ਸਾਜ਼ਿਸ਼ ਹੈ, ਇਹਨਾਂ ਨੇ ਕਿਸੇ ਨੂੰ ਪੈਸੇ ਦੇ ਕੇ ਗਾਂਹ ਚੁਕਵਾਇਆ ਹੋਇਆ ਹੈ।
ਮੈਨੂੰ ਇਸ ਭੈਣ ਜੀ, ਫਿਰ ਨੁਕਸਾਨ ਕਿੰਨਾ ਕੁ ਹੋ ਗਿਆ, ਕੀ ਕੀ ਸ਼ਸਤਰ ਸੀ ਵਿੱਚ, ਕਿੰਨੇ ਕੁ ਲੱਖ ਦਾ ਨੁਕਸਾਨ ਹੋ ਚੁੱਕਿਆ ਵਾ?
ਹਾਂਜੀ, ਆਪਣਾ ਦੋ ਅ, ਦੋ ਢਾਈ ਲੱਖ ਦਾ ਸਮਾਨ ਹੈ ਜੀ। ਭਾਈ ਸਾਹਿਬ ਨਾਲ ਗੱਲ ਕੀਤੀ, ਆਪਾਂ ਉਹਨਾਂ ਤੋਂ ਉਧਾਰਾ ਸਮਾਨ ਚੱਕਿਆ, ਦੁਬਾਰ ਉਧਾਰਾ ਸਮਾਨ ਚੱਕ ਕੇ ਫਿਰ ਆਪਾਂ ਇਹ ਪਾਇਆ ਉਹਨਾਂ ਦਾ, ਤੇ ਹੁਣ ਇਹਦੇ ਵਿੱਚੋਂ ਆਪਾਂ ਥੋੜ੍ਹੇ ਥੋੜ੍ਹੇ ਪੈਸੇ ਉਹਨਾਂ ਦੇ ਲਾਈ ਜਾਂਦੇ ਹਾਂ, ਤੇ ਇਹਦੇ ਵਿੱਚੋਂ ਹੀ ਅਸੀਂ ਆਪਣਾ ਘਰ ਦਾ ਪਰਿਵਾਰ ਦਾ ਵੇਖੀਦਾ, ਇਹਦੇ ਵਿੱਚੋਂ ਹੀ ਅਸੀਂ ਆਪਣਾ ਕਮਰੇ ਦਾ ਕਿਰਾਏ ਦਾ ਕੱਢੀਦਾ, ਕਿਰਾਏ ਤੇ ਆਪਾਂ ਰਹਿੰਦੇ ਹਾਂ।
ਤੇ ਆਪਣਾ ਮਕਾਨ ਕਿਉਂ ਨਹੀਂ ਤੱਕ ਬਣਿਆ?
ਆਪਾਂ ਪਹਿਲਾਂ ਆਪਣਾ ਮਕਾਨ ਲੈਣ ਲੱਗੇ, ਸਾਨੂੰ ਪੰਦਰਾਂ ਲੱਖ ਦੀ ਉੱਥੇ ਠੱਗੀ ਵੱਜ ਗਈ।
ਮਹਾਰਾਜ ਦੇ ਕੋਲੋਂ ਘਰ ਨਹੀਂ ਮੰਗਿਆ, ਮਹਾਰਾਜ ਨੂੰ ਕਹੀਦਾ ਆਪਣੇ ਚਰਨਾਂ ਨਾਲ ਜੋੜ ਲਓ। ਇਹ ਕਿਰਤ ਪਤਾ ਨਹੀਂ ਮਹਾਰਾਜ ਦੀ ਕਿਹੜੀ ਖੇਡ ਆ ਤਾਂ ਲੱਗੇ, ਨਹੀਂ ਤੇ ਆਪਣਾ ਰੱਬ ਰੱਬ ਕਰੀਦਾ ਸੀ, ਹੈ ਨਾ। ਤੇ ਜਿਸ ਨੇ ਠੱਗੀ ਮਾਰੀ ਸੀ ਉਹ ਪਹਿਰਾਵਾ ਬਹਿਰੂਪੀਏ ਕਵਾਂਗੇ।
ਤੇ ਲੈਮਨਾਂ ਤੋਂ ਫਿਰ ਇਹ ਰੋਕ ਲਾਉਂਦੇ ਸੀ ਕਿ ਲੈਮਨ ਤੁਹਾਡੇ ਨਹੀਂ ਲੱਗਣ ਨਹੀਂ ਦੇਣੇ, ਕਿ ਤੁਸੀਂ ਨਹੀਂ ਲਾਉਣੇ। ਕਿਹਾ ਕਿ ਨਹੀਂ, ਇਹ ਗੁਰੂ ਸਾਹਿਬ ਦੇ ਸਥਾਨ ਦੀ ਜਗ੍ਹਾ ਵਾ, ਇਹ ਸਾਰਿਆਂ ਦੀ ਸਾਂਝੀ ਜਗ੍ਹਾ ਵਾ, ਇੱਥੇ ਜਿਹੜਾ ਮਰਜ਼ੀ ਲਾ ਸਕਦਾ। ਜੇ ਸਿੱਖ ਹੀ ਇੱਥੇ ਸਿੱਖ ਦੀ ਧਰਤੀ ਤੇ ਇੱਥੇ ਜਨਮ ਭੂਮੀ ਤੇ ਸਿੱਖ ਨੂੰ ਨਹੀਂ ਹੈਗਾ ਇੱਥੇ ਲਾਉਣ ਦਾ ਹੁਕਮ, ਤੇ ਫਿਰ ਆਪਾਂ ਜਾਈਏ ਕਿੱਥੇ?
ਤੇ ਬੜੀ ਸੁਚਮਤਾ ਦੇ ਨਾਲ ਅਸੀਂ ਇਹ ਹਰ ਸੰਗਤ ਨੂੰ ਵਰਤਾਰਾ ਕਰੀਦਾ, ਤਾਂ ਕਿ ਜਿੰਨੀ ਵੀ ਸੁਚਮ ਦੇ ਨਾਲ ਦੇਵਾਂਗੇ ਅਸੀਂ ਤੇ ਵਧੀਆ ਸਾਫ ਸੁਥਰਾ ਹੋਏਗਾ।
ਹਾਂਜੀ, ਆਪਾਂ ਜਾਣੀ ਕਿ ਕੋਈ ਵੀ ਇੱਥੇ ਆਪਾਂ ਕਿਸੇ ਨੂੰ ਜੂਠਾ ਚੀਜ਼ ਦੇ ਨਾ ਦੇਈਦੀ ਨਾ ਲਈਦੀ ਆ। ਜਿਹੜੀ ਕੋਈ ਵੀ ਚੀਜ਼ ਦੇਣੀ ਆਪਾਂ ਹੱਥੋਂ ਗਿਆ ਪਾਣੀ ਰੱਖਿਆ ਬੋਤਲ ਦੇ ਵਿੱਚ, ਕੋਈ ਸਿੰਘ ਵੀ ਉਹਦੇ ਵੀ ਹੱਥ ਧਵਾਈਦੇ ਆ, ਆਪਣੇ ਵੀ ਕੋਈ ਹੱਥ, ਇੱਕ ਦੂਜੇ ਦੇ ਹੱਥ ਸੁੱਚੇ ਕਰਵਾ ਦਈਦੇ ਆ। ਜੂਠੀ ਚੀਜ਼ ਆਪਾਂ ਇੱਥੇ ਰੱਖ ਕੇ ਖਾਣ ਨਹੀਂ ਦਿੰਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਸ਼੍ਰੀ ਸੱਚਖੰਡ ਦਰਬਾਰ ਸਾਹਿਬ ਦੇ ਬਾਹਰ ਦੀਆਂ, ਗਲਿਆਰੇ ਦੀਆਂ, ਜਿੱਥੇ ਕਿ ਇੱਕ ਗੁਰਸਿੱਖ ਪਰਿਵਾਰ ਤੁਸੀਂ ਦੇਖ ਸਕਦੇ ਹੋ ਵੀ ਨਿਹੰਗ ਸਿੰਘ ਦੇ ਬਾਣੇ ਵਿੱਚ ਕਿਰਤ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਉਹਨਾਂ ਜਿਹੜੇ ਕਿ ਉਹਨਾਂ ਵੱਲੋਂ ਮੋਮੋਸ ਲਗਾਏ ਗਏ ਨੇ ਅਤੇ ਖਾਸ ਕਰਕੇ ਜਿਹੜਾ ਕਿ ਲੈਮਨ ਦੀਆਂ ਜਿਹੜਾ ਕਿ ਬੋਤਲਾਂ ਲਗਾਈਆਂ ਗਈਆਂ ਨੇ। ਇਹ ਗੁਰਸਿੱਖ ਪਰਿਵਾਰ ਨੇ ਨਿਹੰਗ ਸਿੰਘ ਦੇ ਬਾਣੇ ਵਿੱਚ ਕਿਰਤ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਇਹ ਭੈਣ ਭਰਾ ਨੇ। ਦਰਬਾਰ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਗਲਿਆਰੇ ਦੀਆਂ, ਜਿੱਥੇ ਕਿ ਇਹ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਵੱਡੀ ਤਾਦਾਦ ਵਿੱਚ ਜਿਹੜੇ ਕਿ ਲੋਕ ਆਉਂਦੇ ਨੇ, ਇੱਥੇ ਆ ਕੇ ਇਹਨਾਂ ਕੋਲ ਠੰਡੇ ਵੀ ਪੀ ਕੇ ਜਾਂਦੇ ਨੇ, ਇਹਨਾਂ ਕੋਲ ਆ ਕੇ ਤੇ ਮੋਮੋਸ ਵਗੈਰਾ ਖਾ ਕੇ ਜਾਂਦੇ ਨੇ। ਨਿਹੰਗ ਸਿੰਘ ਦੇ ਬਾਣੇ ਵਿੱਚ ਨੇ, ਬੜੇ ਸੋਹਣੇ ਦਮਾਲੇ ਬੰਨੇ ਹੋਏ ਨੇ, ਸ਼ਸਤਰ ਗੁਰੂ ਦੇ ਜਿਹੜੇ ਨੇ ਧਾਰੇ ਹੋਏ ਨੇ ਤੇ ਕਾਫੀ ਖਿੱਚ ਦਾ ਕੇਂਦਰ ਬਣੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਦੋਂ ਲੋਕ ਇਹਨਾਂ ਕੋਲ ਲੰਘਦੇ ਨੇ ਤੇ ਫਤਿਹ ਸਾਂਝੀ ਕਰਦੇ ਨੇ ਅਤੇ ਨਾਲ ਹੀ ਇਹਨਾਂ ਦੇ ਹੱਥ ਦੇ ਬਣਾਏ ਹੋਏ ਜਿਹੜੇ ਸਵਾਦਿਸ਼ਟ ਜਿਹੜੇ ਨੇ ਪਕਵਾਨ ਨੇ ਉਹ ਖਾ ਕੇ ਜਾਂਦੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਨਾਲ। ਸਭ ਤੋਂ ਪਹਿਲਾਂ ਭੈਣ ਜੀ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕਿਸ ਤਰ੍ਹਾਂ ਵਿਚਾਰ ਮਨ ਚ ਆਇਆ ਵੀ ਚਾਰੇ ਭੈਣ ਭਰਾਵਾਂ ਨੇ ਕਿਰਤ ਕਰ ਰਹੇ ਹੋ, ਮਿਹਨਤ ਕਰਦੇ ਹੋ, ਇਹ ਜਿਹੜਾ ਕੰਮਕਾਰ ਖੋਲ੍ਹਿਆ ਗਿਆ ਕਦੋਂ ਤੋਂ ਖੋਲ੍ਹਿਆ ਜੀ?
ਸਾਨੂੰ ਜਾਣੀ ਕਿ ਆਪਾਂ ਗੁਰੂ ਰਾਮਦਾਸ ਜੀ ਦੇ ਬਰਥਡੇ ਤੇ ਪਿਛਲੇ ਸਾਲ ਖੋਲ੍ਹਿਆ ਸੀ ਆਪਾਂ। ਪਹਿਲਾਂ ਆਪਾਂ ਇੱਥੇ ਦੁਪੱਟੇ ਪਾਏ ਸੀ, ਦੁਪੱਟੇ ਵੇਚਦੇ ਹੁੰਦੇ ਸੀ। ਬਾਅਦ 'ਚ ਆਪਾਂ ਸੋਚਿਆ ਕਿ ਨਹੀਂ, ਆਪਾਂ ਸਿੱਖੀ ਆ ਤੇ ਆਪਾਂ ਸਿੱਖ ਇਤਿਹਾਸ ਦੀਆਂ ਚੀਜ਼ਾਂ ਹੀ ਵੇਚੀਏ। ਆਪਾਂ ਫਿਰ ਕਕਾਰ ਵੇਚਦੇ ਰਹੇ। ਕਕਾਰਾਂ ਦੀ ਪੇਟੀ ਜਿਹੜੀ ਉਹ ਗਾਇਬ ਹੋ ਗਈ ਮੇਰੀ ਇੱਥੋਂ। ਹਾਂਜੀ
ਤੇ ਮੈਨੂੰ ਦੱਸੋ ਵੀ ਕਦੋਂ ਦੇ ਵੇਚਦੇ ਸੀ ਕਕਾਰਾਂ ਦੀ ਪੇਟੀ ਗਈ ਕਿੱਥੇ? ਵੈਸੇ ਦੇਖਿਆ ਵੀ ਜ਼ਿਆਦਾਤਰ ਨਿਹੰਗ ਸਿੰਘ ਦੀ ਜਿਹੜੀਆਂ ਫੌਜਾਂ ਨੇ ਖਾਸ ਕਰਕੇ ਸ਼ਸਤਰ ਵੇਚਦੇ ਨੇ, ਅਸੀਂ ਦੇਖਿਆ ਸੀ। ਇਸ ਤਰ੍ਹਾਂ ਲੈਮਨ ਦਾ ਜਾਂ ਇਸ ਤਰ੍ਹਾਂ ਦੇ ਮੋਮੋਸ ਵਗੈਰਾ ਲੈਣਾ, ਫਾਸਟ ਫੂਡ ਵਾਲਾ ਬਹੁਤ ਘੱਟ ਵੇਖਿਆ ਨਾ। ਤੁਹਾਡੇ ਜਿਹੜੇ ਤੁਸੀਂ ਲਾਉਂਦੇ ਸੀ ਸ਼ਸਤਰ ਵਗੈਰਾ ਗਏ ਕਿੱਥੇ, ਕਿਸ ਤਰ੍ਹਾਂ ਗਏ ਤੁਹਾਡੇ?
ਹਾਂਜੀ, ਆਪਾਂ ਦੋਨੇ ਸਿਸਟਰ ਆਪਾਂ ਸੱਚਖੰਡ ਹਜ਼ੂਰ ਸਾਹਿਬ ਦੁਸਹਿਰੇ ਤੇ ਗਏ ਸੀ ਆਪਾਂ ਸੇਵਾ ਵਾਸਤੇ, ਤੇ ਦੋ ਮਹੀਨੇ ਬਾਅਦ ਆਪਾਂ ਜਦੋਂ ਇੱਥੋਂ ਆਪਾਂ ਪੰਦਰਾਂ ਤਰੀਕ ਨੂੰ ਉੱਥੇ ਸੋਲਾਂ ਨੂੰ ਪਹੁੰਚੇ ਆ, ਪਿੱਛੋਂ ਵੀਹ ਤਰੀਕ ਨੂੰ ਫੋਨ ਲੱਗਿਆ ਕਿ ਇਹ ਸਮਾਨ ਪਿੱਛੋਂ ਲੈਣ ਗਏ ਅਰਸ਼ਦੀਪ ਸਿੰਘ ਹੋਣੀ, ਪਿੱਛੇ ਪੇਟੀ ਨਹੀਂ ਹੈਗੀ। ਯਾਨੀ ਕਿ ਆਪਾਂ ਪ੍ਰੋਵਰ ਟਰਸਟ ਵਾਲਿਆਂ ਨੇ ਆਸ-ਪਾਸ ਵਾਲਿਆਂ ਦਾ ਨਾਂ ਲਿਆ ਕਿ ਇਹਨਾਂ ਨੇ ਯਾਨੀ ਕਿ ਐਪਲੀਕੇਸ਼ਨ ਦਿੱਤੀ ਸੀ, ਪਰ ਸਮਾਨ ਉਹਨਾਂ ਦੇ ਉਹਨਾਂ ਕਿਹਾ ਅਸੀਂ ਨਹੀਂ ਲਿਆਂਦਾ, ਕਿ ਸਮਾਨ ਇਹਨਾਂ ਦੀ ਸਾਜ਼ਿਸ਼ ਹੈ, ਇਹਨਾਂ ਨੇ ਕਿਸੇ ਨੂੰ ਪੈਸੇ ਦੇ ਕੇ ਗਾਂਹ ਚੁਕਵਾਇਆ ਹੋਇਆ ਹੈ।
ਤੇ ਮੈਨੂੰ ਇਸ ਭੈਣ ਜੀ ਫਿਰ ਨੁਕਸਾਨ ਕਿੰਨਾ ਕੁ ਹੋ ਗਿਆ, ਕੀ ਕੀ ਸ਼ਸਤਰ ਸੀ ਵਿੱਚ, ਕਿੰਨੇ ਕੁ ਲੱਖ ਦਾ ਨੁਕਸਾਨ ਹੋ ਚੁੱਕਿਆ ਵਾ?
ਹਾਂਜੀ, ਆਪਣਾ ਦੋ ਦੋ ਢਾਈ ਲੱਖ ਦਾ ਸਮਾਨ ਹੈ ਜੀ। ਹਾਂਜੀ, ਆਪਾਂ ਯਾਨੀ ਕਿ ਛੋਟੀਆਂ ਕਿਰਪਾਨਾਂ ਸ੍ਰੀ ਸਾਹਿਬ ਜਿਹੜੀਆਂ ਸੀ ਉਹ ਵੇਚੀਦੀਆਂ, ਕੰਘੇ ਕੜੇ ਵੇਚੀਦੇ, ਖੰਡੇ ਜਿਹੜੇ ਸੀ ਵੱਡੇ ਛੋਟੇ ਖੰਡੇ ਵੱਡੇ ਜਿਹੜੇ ਗੱਡੀਆਂ 'ਚ ਸ਼ੋਕੀਸ ਵਾਸਤੇ ਲਾਉਂਦੇ ਉਹ ਸੀ, ਫੋਟੋਆਂ ਜਿਹੜੀਆਂ ਸ਼ੋਕੀਸ ਵਾਸਤੇ ਉਹ ਲਾਉਂਦੇ ਸੀ, ਕਕਾਰ ਲਈ ਇਹ ਵਾਲੇ ਸਿਮਰਨੇ ਸੀ, ਇਹ ਕੜੇ ਸੀ। ਆਪਾਂ ਇਹ ਸ਼ਸਤਰ ਸਾਰੇ ਵੇਚੀਦੇ, ਦਮਾਲੇ ਦੇ ਸ਼ਸਤਰ ਵੇਚੀਦੇ, ਇਹ ਸਾਰੇ ਸ਼ਸਤਰ ਉਹਦੇ ਵਿੱਚ ਹੀ।
ਤੇ ਮੈਨੂੰ ਦੱਸੋ ਭੈਣ ਜੀ ਫਿਰ ਦੋ ਲੱਖ ਦਾ ਨੁਕਸਾਨ ਹੋ ਗਿਆ ਸੀ, ਉਸ ਤੋਂ ਫਿਰ ਕਿਸ ਤਰ੍ਹਾਂ ਪਰਿਵਾਰ ਦੀ ਵੀ ਚੱਲਦਾ ਕਿਸ ਤਰ੍ਹਾਂ ਵਾ, ਪਰਿਵਾਰ ਦਾ ਰੋਜ਼ੀ ਰੋਟੀ ਕਿਸ ਤਰ੍ਹਾਂ ਚੱਲਦੀ ਫਿਰ, ਤੇ ਉਹ ਇਹਨਾਂ ਦਾ ਨੁਕਸਾਨ ਹੋਇਆ ਵਾ ਕਿਸ ਤਰ੍ਹਾਂ ਸੋਚਿਆ ਵੀ ਨੁਕਸਾਨ ਬਾਰੇ ਭਰਨ ਬਾਰੇ?
ਹਾਂਜੀ, ਆਪਾਂ ਫਿਰ ਉਹ ਭਾਈ ਸਾਹਿਬ ਨਾਲ ਗੱਲ ਕੀਤੀ, ਆਪਾਂ ਉਹਨਾਂ ਤੋਂ ਉਧਾਰਾ ਸਮਾਨ ਚੱਕਿਆ, ਦੁਬਾਰਾ ਉਧਾਰਾ ਸਮਾਨ ਚੱਕ ਕੇ ਫਿਰ ਆਪਾਂ ਇਹ ਪਾਇਆ ਉਹਨਾਂ ਦਾ, ਤੇ ਹੁਣ ਇਹਦੇ ਵਿੱਚੋਂ ਆਪਾਂ ਥੋੜ੍ਹੇ ਥੋੜ੍ਹੇ ਪੈਸੇ ਉਹਨਾਂ ਦੇ ਲਾਈ ਜਾਂਦੇ ਹਾਂ।
ਤੇ ਇਹਦੇ ਵਿੱਚੋਂ ਹੀ ਅਸੀਂ ਆਪਣਾ ਘਰ ਦਾ, ਪਰਿਵਾਰ ਦਾ ਵੇਖੀਦਾ, ਇਹਦੇ ਵਿੱਚੋਂ ਅਸੀਂ ਆਪਣਾ ਕਮਰੇ ਦਾ ਕਿਰਾਏ ਦਾ ਕੱਢੀਦਾ, ਕਿਰਾਏ ਤੇ ਆਪਾਂ ਰਹਿੰਦੇ ਹਾਂ। ਹਾਂਜੀ।
ਤੇ ਮੈਨੂੰ ਇਸ ਤੋਂ ਪਹਿਲੇ ਅਸੀਂ ਦੇਖਿਆ ਵੀ ਮੈਂ ਜਿਵੇਂ ਗੱਲ ਕੀਤੀ ਵੀ ਬਹੁਤ ਘੱਟ ਲੋਕ ਹੁੰਦੇ ਜ਼ਿਆਦਾਤਰ ਇਸ ਤਰ੍ਹਾਂ ਜਿਹੜਾ ਕਿ ਫਾਸਟ ਫੂਡ ਜਾਂ ਲੈਮਨ ਵਗੈਰਾ ਤਿਆਰ ਕਰਦੇ ਨੇ। ਅਸੀਂ ਦੇਖਿਆ ਗੁਰਦੇਵ ਸਿੰਘ ਜ਼ਿਆਦਾਤਰ ਹੋਰ ਕੰਮ ਕਰਦੇ ਨੇ। ਇਹ ਫਿਰ ਕੰਮ ਕਾਰ ਤੁਸੀਂ ਸਿੱਖਿਆ ਕਿਸ ਤਰ੍ਹਾਂ ਸਾਰਾ ਇਹ ਕੰਮ ਕਾਰ ਚਲਾਉਂਦੇ ਨਾਲ?
ਹਾਂਜੀ, ਆਪਾਂ ਰਲ ਮਿਲ ਕੇ ਸਾਰੇ ਚਾਰੇ ਭੈਣ ਭਰਾ ਆਪਾਂ ਕਰੀਦਾ ਤੇ ਆਪਾਂ ਸਾਰਾ ਇਹ ਤਿਆਰ ਕਰਕੇ ਤੇ ਫਿਰ ਆਪਾਂ ਲੈ ਆਈਦਾ, ਇੱਥੇ ਲਾ ਲਈਦਾ।
ਤੇ ਮੈਨੂੰ ਇਸ ਤੋਂ ਵੀ ਜਦੋਂ ਪਹਿਲਾਂ ਤੁਸੀਂ ਕੰਮ ਕਰਦੇ ਸੀ ਸ਼ਸਤਰਾਂ ਦਾ ਜਿਹੜਾ ਤੁਸੀਂ ਲਾਉਂਦੇ ਸੀ, ਇਹ ਤੁਸੀਂ ਇਕੱਲੇ ਕਰਦੇ ਸੀ ਜਾਂ ਨਾਲ ਹੋਰ ਬਾਕੀ ਭੈਣ ਭਰਾ ਨਾਲ ਹੀ ਕਰਦੇ ਸੀ?
ਨਹੀਂ, ਇਹ ਇਹ ਪਰ ਮੇਰੇ ਵੀਰ ਦੋਨੇ ਸੀ, ਇਹ ਲੈਮਣਾ ਦਾ ਕਰਦੇ ਸੀ ਤੇ ਆਪਾਂ ਇੱਥੇ ਨਾਲ ਕਕਾਰਾਂ ਦਾ ਕਰੀਦਾ ਸੀ ਇੱਥੇ। ਤੇ ਲੈਮਣਾ ਤੋਂ ਫਿਰ ਇਹ ਰੋਕ ਲਾਉਂਦੇ ਸੀ ਕਿ ਲੈਮਣ ਤੁਹਾਡੇ ਨਹੀਂ ਲੱਗਣ ਨਹੀਂ ਦੇਣੇ, ਕਿ ਤੁਸੀਂ ਨਹੀਂ ਲਾਉਣਾ। ਕਿਹਾ ਕਿ ਨਹੀਂ, ਇਹ ਗੁਰੂ ਸਾਹਿਬ ਦੇ ਸਥਾਨ ਦੀ ਜਗ੍ਹਾ ਵਾ, ਇਹ ਸਾਰਿਆਂ ਦੀ ਸਾਂਝੀ ਜਗ੍ਹਾ ਵਾ, ਇੱਥੇ ਜਿਹੜਾ ਮਰਜ਼ੀ ਲਾ ਸਕਦਾ। ਜੇ ਸਿੱਖ ਹੀ ਇੱਥੇ ਸਿੱਖ ਦੀ ਧਰਤੀ ਤੇ ਇੱਥੇ ਜਨਮ ਭੂਮੀ ਤੇ ਸਿੱਖ ਨੂੰ ਨਹੀਂ ਹੈਗਾ ਇੱਥੇ ਲਾਉਣ ਦਾ ਹੁਕਮ, ਤੇ ਫਿਰ ਆਪਾਂ ਜਾਈਏ ਕਿੱਥੇ? ਕਿ ਸਾਨੂੰ ਫਿਰ ਇਹ ਜਗ੍ਹਾ ਦੱਸ ਦੇਣ ਕਿ ਆਪਾਂ ਉੱਥੇ ਫਿਰ ਚੱਲ ਜਾਈਏ, ਕਿ ਇਸ ਜਗ੍ਹਾ ਤੇ ਆਪਾਂ ਨੂੰ ਵੀ ਹੁਕਮ ਹੈਗਾ ਲਾਉਣ ਦਾ। ਪਾਤਸ਼ਾਹ ਨੇ ਸਿੱਖੀ ਜੇ ਬਖਸ਼ੀ ਆ ਤੇ ਆਪਾਂ ਸਿੱਖੀ ਸਰੂਪ 'ਚ ਆਪਾਂ ਇੱਥੇ ਲਾ ਸਕਦੇ ਹਾਂ।
ਪਰ ਅਸੀਂ ਦੇਖਿਆ ਵੀ ਜ਼ਿਆਦਾਤਰ ਇਸ ਦਰਬਾਰ ਸਾਹਿਬ ਦੇ ਕੋਲ ਜੇ ਕੋਈ ਲਾਉਂਦਾ, ਹਰ ਇੱਕ ਤਰ੍ਹਾਂ ਦੇ ਧਰਮ ਵਾਸਤੇ ਲੋਕਾਂ ਵਾਸਤੇ ਦਰਵਾਜ਼ੇ ਖੁੱਲ੍ਹੇ ਨੇ, ਹਰ ਕੋਈ ਇੱਥੇ ਆਪਣਾ ਕਾਰੋਬਾਰ ਕਰ ਸਕਦਾ। ਫਿਰ ਤੁਹਾਨੂੰ ਕਿਉਂ ਮਨਾ ਕਰਦੇ ਨੇ ਲੋਕ ਵੀ ਇੱਥੇ ਕੰਮ ਨਹੀਂ ਕਰਨਾ, ਜੇ ਇੱਥੇ ਨਹੀਂ ਕੰਮ ਕਰਨਾ?
ਦੇਖੋ ਜੀ, ਇੱਕ ਫਨੀਅਰ ਸੱਪ ਵਾਂਗੂ ਸਿੱਖ ਇਹਨਾਂ ਦੀਆਂ ਅੱਖਾਂ 'ਚ ਰੜਕਦਾ, ਇਹਨਾਂ ਨੂੰ ਚੰਗਾ ਨਹੀਂ ਲੱਗਦਾ, ਤੇ ਇਸ ਕਰਕੇ ਸਿੱਖ ਨੂੰ ਇਹ ਚੰਗਾ ਸਮਝ ਕੇ ਤੇ ਇੱਥੋਂ ਇਹਨਾਂ ਨੂੰ ਪਾਸੇ ਕੱਢਦੇ ਨੇ ਕਿ ਜ਼ਹਿਰ ਦਿਖਦਾ ਨੇ ਇਹਨਾਂ ਨੂੰ ਸਿੱਖ।
ਪਰ ਸਿੱਖ ਤੇ ਅਸੀਂ ਦੇਖਿਆ ਵੀ ਕਿਰਤ ਕਰ ਰਿਹਾ, ਹੱਥੀਂ ਪਰਿਵਾਰ ਦਾ ਪੇਟ ਪਾਲ ਲਿਆ ਵਾ, ਕਿਸੇ ਕੰਦੀ ਕੋਈ ਠੱਗੀ ਨਹੀਂ ਮਾਰਿਆ, ਕਿਸੇ ਦੀ ਚੋਰੀ ਨਹੀਂ ਕਰ ਰਿਹਾ, ਫਿਰ ਵੀ ਕਿਰਤ ਕਿਉਂ ਨਹੀਂ ਕੀਤੀ ਜਾ ਰਹੀ?
ਹਾਂਜੀ, ਉਹ ਆਪਾਂ ਨੂੰ ਇਹ ਕਹਿੰਦੇ ਕਿ ਤੁਸੀਂ ਸੇਵਾ ਕਰਦੇ ਆ ਤੇ ਸੇਵਾ ਕਰਿਓ। ਹੁਣ ਦੇਖੋ, ਜਿਹਨੂੰ ਪੇਟ ਲੱਗਾ ਉਹ ਪੱਥਰ ਤੇ ਬੰਨੇ ਬੰਨਿਆ ਤੇ ਹੈ ਨਹੀਂ ਪੇਟ ਤੇ, ਉਹਨੇ ਵੀ ਯਾਨੀ ਕਿ ਆਪਣਾ ਭੈਣ ਭਰਾ, ਮਾਂ ਪਿਓ ਕੋਈ ਵੀ ਆਪਾਂ ਪਾਲਣੇ, ਬੱਚੇ ਪਾਲਣੇ ਆ, ਤੇ ਇਹਦੇ ਕਿਰਤ ਕਰਾਂਗੇ ਤੇ ਆਪਾਂ ਪਾਲਾਂਗੇ। ਗੁਰੂ ਸਾਹਿਬ ਨੇ ਦਸਾਂ ਨੌਵਾਂ ਦੀ ਕਿਰਤ ਦਿੱਤੀ ਹੈ, ਦਸਾਂ ਨੌਵਾਂ ਦੀ ਕਿਰਤ ਸਾਡੀ ਆਪਾਂ ਇਹ ਕਰਾਂਗੇ, ਪਾਤਸ਼ਾਹ ਨੇ ਬਖਸ਼ੀ ਹੋਈ ਆ।
ਤੇ ਮੈਨੂੰ ਇਸ ਤੋਂ ਭੈਣ ਜੀ ਮਕਾਨ ਦੀ ਗੱਲ ਕਰੀਏ, ਘਰ ਕਿਉਂ ਨਹੀਂ ਬਣਿਆ ਹਜੇ ਤੱਕ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਚਾਰੇ ਭੈਣ ਭਰਾ ਕਿਰਾਏ ਤੇ ਦਿੰਦੇ ਹੋ, ਕਿੰਨਾ ਕਿਰਾਇਆ ਦਿੰਦੇ ਹੋ? ਕਦੀ ਮੁਸ਼ਕਲ ਆਉਂਦੀ ਕਿਰਾਇਆ ਕੱਢਣ ਵਿੱਚ? ਕਈ ਵਾਰੀ ਕਿਰਾਇਆ ਨਹੀਂ ਬਣਦਾ ਹੋਵੇ, ਤੇ ਆਪਣਾ ਮਕਾਨ ਕਿਉਂ ਨਹੀਂ ਹਜੇ ਤੱਕ ਬਣਿਆ?
ਆਪਾਂ ਪਹਿਲਾਂ ਆਪਣਾ ਮਕਾਨ ਲੈਣ ਲੱਗੇ, ਸਾਨੂੰ ਪੰਦਰਾਂ ਲੱਖ ਦੀ ਉੱਥੇ ਠੱਗੀ ਵੱਜ ਗਈ, ਤੇ ਫਿਰ ਆਪਾਂ ਕਿਰਾਏ ਤੇ, ਪਾਤਸ਼ਾਹ ਨੇ ਇਹੀ ਆਪਾਂ ਨੂੰ ਬਖਸ਼ਿਸ਼ ਕੀਤੀ ਤੇ ਆਪਾਂ ਇੱਥੋਂ ਹੀ ਕਿਰਾਇਆ ਕੱਢੀ ਜਾਂਦੇ ਹਾਂ। ਜੇ ਕਈ ਵਾਰੀ ਨਹੀਂ ਵੀ ਨਿਕਲਦਾ, ਉਹਨਾਂ ਨੂੰ ਕਹੀਦਾ ਕਿ ਸਾਨੂੰ ਤੁਹਾਨੂੰ ਇਕੱਠਾ ਕਰਕੇ ਅਗਲੀ ਵਾਰ ਤਿੰਨ ਹਜ਼ਾਰ ਰੁਪਈਆ ਦਈਦਾ, ਦੋ ਕਮਰਿਆਂ ਦਾ ਛੇ ਹਜ਼ਾਰ ਰੁਪਇਆ ਜਾਂਦਾ ਇਕੱਠਾ।
ਤੇ ਭੈਣ ਜੀ ਕਹਿੰਦੇ ਗੁਰੂ ਰਾਮਦਾਸ ਦੀ ਦਰ ਤੇ ਹਰ ਕੋਈ ਇੱਥੇ ਆ ਕੇ ਮੰਗਾਂ ਮੰਗਦਾ, ਅਰਦਾਸ ਬੇਨਤੀ ਕਰਦਾ, ਹਰ ਕਿਸੇ ਦੀ ਮੁਰਾਦ ਪੂਰੀ ਹੁੰਦੀ ਆ। ਅਸੀਂ ਇੱਥੇ ਗਲਿਆਰੇ ਵੀ ਖੜ੍ਹੇ ਹਾਂ, ਕਦੀ ਅਰਦਾਸ ਕੀਤੀ ਗੁਰੂ ਰਾਮਦਾਸ ਦੇ ਮੂੰਹ ਅਗਾੜੀ ਵੀ ਸੱਚੇ ਪਾਤਸ਼ਾਹ ਸਾਨੂੰ ਵੀ ਨਿਮਾਣਿਆਂ ਨੂੰ ਕਿਤੇ ਘਰ ਬਾਰ ਦੇ, ਕਿਤੇ ਲੋਕਾਂ ਨੂੰ ਦਿੰਦਾ। ਕਹਿੰਦੇ ਹਰ ਇੱਕ ਦੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ, ਤੁਹਾਡੀ ਆਸ ਕਿਉਂ ਨਹੀਂ ਹੱਦ ਤੱਕ ਪੂਰੀ ਹੋਈ?
ਆਪਾਂ ਵੀ ਪਾਤਸ਼ਾਹ ਅਗਾੜੀ ਆ ਆਸ ਉਹਨਾਂ ਨੇ ਹੀ ਪੂਰੀ ਕੀਤੀ ਆ, ਇਹ ਉਹਨਾਂ ਦੀ ਅਰਦਾਸਾਂ, ਉਹਨਾਂ ਦੀ ਜੋੜ, ਉਹਨਾਂ ਦਾ ਦਿੱਤਾ ਹੋਇਆ ਆਪਾਂ ਇਹ ਖਾਂਦੇ ਆ। ਇਸ ਤੋਂ ਵੱਡਾ ਹੋਰ ਉਹਨਾਂ ਨੇ ਕੀ ਦੇਣਾ, ਜਾਂ ਬਾਕੀ ਜੋ ਪਾਤਸ਼ਾਹ ਨੇ ਇਹਨਾਂ ਦੇ ਰਾਹੀਂ ਬਖਸ਼ਿਸ਼ ਕਰਨੀ ਆ।
ਤੇ ਮੈਨੂੰ ਦੱਸੋ ਵੀ ਅ, ਖਾਸ ਕਰਕੇ ਕਹਿੰਦੇ ਵੀ ਇੱਥੇ ਹਮੇਸ਼ਾ ਲੋਕ ਸਾਫ਼ ਸੁਥਰਾ ਖਾਣਾ ਮੰਗਦੇ ਨੇ, ਸਾਫ਼ ਸੁਥਰੀ ਚੀਜ਼ ਮੰਗਦੇ ਨੇ। ਤੁਸੀਂ ਗੁਰੂ ਮਰਿਆਦਾ ਵਿੱਚ ਰਹਿੰਦੇ ਹੋ, ਸ਼ਸਤਰ ਪਾਏ ਹੋਏ ਨੇ, ਨਿਹੰਗ ਸਿੰਘ ਦੇ ਬਾਣੇ ਵਿੱਚ ਚੋਲਾ ਪਾਇਆ ਹੋਇਆ ਸਾਰੇ ਵੀਰਾਂ ਨੇ। ਸਾਫ਼ ਸਫਾਈ ਨੂੰ ਲੈ ਕੇ ਕਿੰਨਾ ਕੁ ਧਿਆਨ ਰੱਖਿਆ ਜਾਂਦਾ ਵਾ? ਜਦੋਂ ਬਾਹਰੋਂ ਕਸਟਮਰ ਆਉਂਦਾ ਵਾ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਤੁਹਾਡੇ ਇੱਥੇ ਖੜਦਾ ਆ ਕੇ, ਤੇ ਫਿਰ ਕੀ ਕਹਿਣਾ ਚਾਹੁੰਦਾ ਜੀ?
ਹਾਂਜੀ, ਆਪਾਂ ਜਾਣੀ ਕਿ ਕੋਈ ਵੀ ਇੱਥੇ ਆਪਾਂ ਕਿਸੇ ਨੂੰ ਜੂਠਾ ਚੀਜ਼ ਦੇ ਨਾ ਦੇਈਦੀ ਨਾ ਲਈਦੀ ਆ। ਜਿਹੜੀ ਕੋਈ ਵੀ ਚੀਜ਼ ਦੇਣੀ ਆਪਾਂ ਹੱਥੋਂ ਗਿਆ ਪਾਣੀ ਰੱਖਿਆ ਬੋਤਲ ਦੇ ਵਿੱਚ, ਕੋਈ ਸਿੰਘ ਵੀ ਉਹਦੇ ਵੀ ਹੱਥ ਧਵਾਈਦੇ ਆ, ਆਪਣੇ ਵੀ ਕੋਈ ਹੱਥ, ਇੱਕ ਦੂਜੇ ਦੇ ਹੱਥ ਸੁੱਚੇ ਕਰਵਾ ਦਈਦੇ ਆ। ਜੂਠੀ ਚੀਜ਼ ਆਪਾਂ ਇੱਥੇ ਰੱਖ ਕੇ ਖਾਣ ਨਹੀਂ ਦਿੰਦੇ, ਆਪਾਂ ਫਿਰ ਸੁੱਚੀ ਚੀਜ਼ ਰਹਿਤ ਮਰਿਆਦਾ ਨਾਲ ਹੀ ਦੇਈਦੀ ਆ।
ਮੈਨੂੰ ਦੱਸੋ ਵੀ ਜਦੋਂ ਮੈਂ ਜਿਵੇਂ ਗੱਲ ਕੀਤੀ ਵੀ ਦਰਬਾਰ ਸਾਹਿਬ ਦੇ ਬਾਹਰ ਗਲਿਆਰੇ ਵਿੱਚ ਖੜੇ ਆ, ਟੂਰਿਸਟ ਬਾਹਰੋਂ ਵਿਦੇਸ਼ਾਂ ਤੋਂ ਆਉਂਦਾ ਵਾ ਖਾਸ ਕਰਕੇ, ਉਦੋਂ ਕਿੰਨਾ ਖਿੱਚ ਦਾ ਕੇਂਦਰ ਬਣਦਾ ਜਦੋਂ ਤੁਹਾਨੂੰ ਚਾਰਾਂ ਭੈਣ ਭਰਾਵਾਂ ਨੂੰ ਸਿੱਖੀ ਸਰੂਪ 'ਚ ਦੇਖਦਾ ਇੱਥੇ ਆ ਕੇ, ਤੇ ਇੱਥੇ ਤੁਹਾਡੇ ਨਾਲ ਆ ਕੇ ਫੋਟੋਆਂ ਵੀ ਲਵਾਉਂਦਾ ਜਾਂ ਸੈਲਫੀ ਲੈਂਦਾ ਵੀ ਬੜਾ ਗੁਰਸਿੱਖ ਪਰਿਵਾਰ ਆ, ਬਹੁਤ ਘੱਟ ਵੇਖਣ ਨੂੰ ਮਿਲਦਾ।
ਹਾਂਜੀ, ਉਹ ਆਪਾਂ ਨੂੰ ਜਾਣੀ ਕਿ ਦੇਖ ਕੇ ਖੁਸ਼ ਹੁੰਦੇ ਆ। ਫਿਰ ਆ ਕੇ ਜੇ ਉਹ ਕਿਤੇ ਵੀ ਸਮਾਨ ਲੈਣ ਲੱਗੇ, ਫਿਰ ਅਗਲਿਆਂ ਨੂੰ ਇਤਰਾਜ਼ ਹੁੰਦਾ ਕਿ ਸਾਡਾ ਗਾਹਕ ਇਹਨਾਂ ਨੇ ਕਿਉਂ ਨਹੀਂ ਖਿੱਚ ਲਿਆ। ਪਰ ਉਹ ਸਿੱਖੀ ਸਰੂਪ 'ਚ ਵੇਖ ਕੇ ਆਪਣੇ ਵਾਲਾ ਆ ਜਾਂਦੇ ਕਿ ਆਪਣੇ ਸਿੱਖ ਭਾਈ ਇੱਥੇ ਹੈਗੇ ਨੇ, ਆਪਾਂ ਇਹਨਾਂ ਤੋਂ ਖਾਣਾ। ਕੱਲ੍ਹ ਦੀ ਗੱਲ, ਕੱਲ੍ਹ ਸਿੱਖ ਪਰਿਵਾਰ ਸੀ, ਪਹਿਲਾਂ ਉਹ ਉੱਥੇ ਖੜ੍ਹੇ ਸੀ, ਪੰਜ ਪਰਿਵਾਰ ਦੇ ਜੀਅ ਸੀ। ਫਿਰ ਉਹਨਾਂ ਕਿਹਾ ਨਹੀਂ, ਮਾਤਾ ਜੀ ਨੇ ਕਿਹਾ ਕਿ ਨਹੀਂ, ਆਪਣੀ ਭੈਣ ਖੜ੍ਹੀ, ਆਪਾਂ ਉੱਧਰੋਂ ਛਕਣਾ। ਫਿਰ ਉਹ ਇੱਥੋਂ ਲੈਮਨ ਬਣਵਾ ਕੇ ਇੱਥੋਂ ਛਕ ਕੇ ਗਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਗੱਲਬਾਤ ਕਰਦੇ ਜਿਹੜੇ ਕਿ ਕਸਟਮਰ ਇੱਥੇ ਆਏ ਨੇ ਲੈਮਨ ਪੀਣ ਵਾਸਤੇ, ਭੈਣ ਜੀ ਹੁਣ ਕੋਲ ਨਾਲ ਗੱਲਬਾਤ ਕਰਦੇ ਆ। ਹਾਂਜੀ ਭੈਣ ਜੀ, ਕੀ ਨਾਮ ਜੀ?
ਰਮਨਦੀਪ ਕੌਰ ਜੀ।
ਅ, ਰਮਨ ਜੀ, ਕਿੱਥੋਂ ਆਏ ਜੀ?
ਅਸੀਂ ਸੁਨਾਮ ਤੋਂ ਜੀ।
ਸੁਨਾਮ ਤੋਂ ਆਏ ਹੋ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਗੁਰਸਿੱਖ ਪਰਿਵਾਰ ਆ, ਚਾਰਾਂ ਭੈਣ ਭਰਾਵਾਂ ਨੇ ਅੰਮ੍ਰਿਤ ਛਕਿਆ ਆ, ਨਿਹੰਗ ਸਿੰਘ ਦੇ ਬਾਣੇ 'ਚ ਪਾਇਆ ਹੋਇਆ, ਇਹ ਕਿੰਨਾ ਖਿੱਚ ਦਾ ਕੇਂਦਰ ਬਣਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਵਿਸ਼ਵਾਸ ਹੈ, ਆਪਣੀ ਕਿਰਤ ਕਰ ਰਹੇ ਨੇ ਜੀ। ਹਾਂਜੀ ਹਾਂਜੀ।
ਤੇ ਸਾਫ਼ ਸਫਾਈ ਨੂੰ ਲੈ ਕੇ ਕਿੰਨਾ ਕੁ ਧਿਆਨ ਆ, ਕਿੰਨੇ ਜੀ ਜੀ ਤੁਸੀਂ ਮੰਗਦੇ ਆ ਸਾਫ਼ ਸਫਾਈ ਕਰਕੇ, ਕਿਉਂ ਦਰਬਾਰ ਸਾਹਿਬ ਦੇ ਨੇੜੇ ਆ, ਇਹਨਾਂ ਵੱਲੋਂ ਕਿੰਨਾ ਕੁ ਧਿਆਨ ਰੱਖਿਆ ਗਿਆ?
ਸਾਫ਼ ਸਫਾਈ ਦਾ ਪੂਰਾ ਧਿਆਨ ਹੈ ਜੀ, ਬਹੁਤ ਵਧੀਆ ਕਰ ਰਹੇ ਨੇ ਜੀ। ਹਾਂਜੀ, ਗੁਰਸਿੱਖ ਪਰਿਵਾਰ ਹੈ ਜੀ ਆਪਣਾ, ਫਿਰ ਵੀ ਵਿਸ਼ਵਾਸ ਹੈ ਜੀ। ਹਾਂਜੀ।
ਕੀ ਲੱਗਦਾ ਵੀ ਜਿਹੜਾ ਗੁਰਸਿੱਖ ਪਰਿਵਾਰ ਇਸ ਦਾ ਕਿਰਤ ਕਰਦਾ ਵਾ, ਇਸ ਪਰਿਵਾਰਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਸਪੋਰਟ ਕਰਨੀ ਚਾਹੀਦੀ ਸਾਡੇ ਪੰਜਾਬੀਆਂ ਨੂੰ?
ਹਾਂਜੀ ਹਾਂਜੀ, ਸਪੋਰਟ ਕਰਨੀ ਚਾਹੀਦੀ ਹੈ। ਹਾਂਜੀ। ਗੁਰਸਿੱਖ
ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਕੀ ਅਪੀਲ ਕਰਨਾ ਚਾਹੋਗੇ?
ਵੀ ਵੱਧ ਤੋਂ ਵੱਧ ਸਪੋਰਟ ਕਰੋ ਪੰਜਾਬੀਆਂ ਦੀ, ਖਾਸ ਕਰ ਗੁਰਸਿੱਖ ਪਰਿਵਾਰ ਹੈ ਜੀ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਹੋਰ ਵੀ ਭੈਣ ਜੀ ਨਾਲ ਗੱਲਬਾਤ ਕਰਾਂਗੇ। ਅਹ ਭੈਣ ਜੀ, ਫਤਿਹ ਸਾਂਝੀ ਕਰਦੇ ਸਭ ਤੋਂ ਪਹਿਲਾਂ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ, ਬੜੇ ਲੋਕ ਪਿਆਰ ਕਹਿੰਦੇ ਕਰਦੇ ਨੇ ਤੁਹਾਨੂੰ ਇੱਥੇ ਜਿਹੜੇ ਸੈਲਾਨੀ ਆਉਂਦੇ ਨੇ ਦੇਸ਼ਾਂ ਵਿਦੇਸ਼ਾਂ 'ਚੋਂ, ਕਹਿੰਦੇ ਜਦੋਂ ਚਾਰਾਂ ਭੈਣ ਭਰਾਵਾਂ ਦੇਖਦੇ ਆ ਦਮਾਲੇ ਬੰਨੇ ਹੁੰਦੇ ਆ, ਗੁਰਸਿੱਖ ਦੇ ਬਾਣੇ ਵਿੱਚ ਆ, ਸ਼ਸਤਰ ਪਾਏ ਹੋਏ ਨੇ, ਸਾਰੇ ਸ਼ਸਤਰ ਧਾਰੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੱਕ ਗੁਰਸਿੱਖ ਨੂੰ ਦੇਖ ਕੇ ਪੂਰੀ ਰਹਿਤ ਮਰਿਆਦਾ ਦੇ ਨਾਲ ਤੇ ਬੜੀ ਸੁਚਮਤਾ ਦੇ ਨਾਲ ਅਸੀਂ ਇਹ ਹਰ ਸੰਗਤ ਨੂੰ ਵਰਤਾਰਾ ਕਰੀਦਾ, ਤਾਂ ਕਿ ਜਿੰਨੀ ਵੀ ਸੁਚਮ ਦੇ ਨਾਲ ਦੇਵਾਂਗੇ ਅਸੀਂ ਤੇ ਵਧੀਆ ਸਾਫ ਸੁਥਰਾ ਹੋਏਗਾ। ਫਿਰ ਅਗਲੇ ਮਤਲਬ ਪ੍ਰੇਮ ਕਰਦੇ ਆ। ਪ੍ਰੇਮ ਕਿਹਨੂੰ ਕਰਦੇ? ਜਿਹੜੀ ਸੁਚਮਤਾ, ਸੁਚਮਤਾ ਦੇ ਨਾਲ ਪ੍ਰੇਮ ਕਰਦੇ ਨੇ।
ਸੁੱਚਮਤਾ ਦੇ ਨਾਲ ਪ੍ਰੇਮ ਕਰਦੇ ਨੇ।
ਤੇ ਮੈਨੂੰ ਇਸ ਵੀ ਤਿਆਰ ਕੀ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਇੱਥੇ ਰੱਖਿਆ ਗਿਆ ਵਾ ਖਾਣ ਪੀਣ ਵਾਸਤੇ ਤੇ ਟਾਈਮਿੰਗ ਕੀ ਆ, ਕਿੰਨੇ ਤੋਂ ਕਿੰਨੇ ਰੱਖਿਆ ਤੁਸੀਂ ਇਹ?
ਅਸੀਂ ਵਾਹਿਗੁਰੂ ਜੀ ਇਹ ਦਸ ਤੋਂ ਲਾਈਦਾ ਸ਼ਾਮ ਨੂੰ ਅੱਠ ਵਜੇ ਤੱਕ, ਤੇ ਜੋ ਪਰਮੇਸ਼ਰ ਦਿੰਦਾ ਅੱਗੇ ਉਹਦੇ ਹੁਕਮ 'ਚ ਆ ਰੋਜੀ, ਹੈ ਨਾ। ਤੇ ਅਸੀਂ ਨਿੰਬੂ ਲੈਮਨ ਲਾਉਂਦੇ ਹਾਂ।
ਨਿੰਬੂ ਲੈਮਨ।
ਹਾਂਜੀ, ਤੇ ਫਿਰ ਅਸੀਂ ਤੀਹ ਰੁਪਏ ਦਾ ਗਲਾਸ ਦਿੰਦੇ ਹਾਂ, ਤੇ ਜੇ ਕੋਈ ਵੀਹ ਵੀ ਦੇ ਜੇ ਅਸੀਂ ਵੀਹ ਵੀ ਲੈ ਲਈਦੇ ਆ। ਤੇ ਕਈ ਫਿਰ ਸੰਗਤ ਨੂੰ ਕੋਈ ਉੱਦਾਂ ਦੇ ਵੀ ਆਉਂਦੇ, ਫਿਰ ਆਪਾਂ ਉਵੇਂ ਵੀ ਪਿਆ ਦਈਦਾ, ਸੇਵਾ ਵੀ ਕਰ ਦਈਦੀ ਆ, ਹਨਾ। ਤੇ ਜੇ ਸੇਵਾ ਕਰਾਂਗੇ ਤਾਂ ਹੀ ਫਲ ਮਿਲੇਗਾ, ਜੇ ਸੇਵਾ ਨਾ ਕਰਾਂਗੇ ਫਿਰ ਸਾਨੂੰ ਫਲ ਕਿੱਥੋਂ ਮਿਲੇਗਾ, ਹਨਾ।
ਤੇ ਮੈਨੂੰ ਇਸ ਤੋਂ ਭੈਣ ਜੀ ਇਹ ਕਦੀ ਮਨ ਡੋਲਿਆ ਨਹੀਂ ਆ? ਜਿਵੇਂ ਦੱਸਿਆ ਭੈਣ ਜੀ ਨੇ ਵੀ ਘਰ ਬਾਰ ਨਹੀਂ ਹਜੇ ਬਣਿਆ, ਅਜੇ ਤਿੰਨ ਕੁ ਹਜ਼ਾਰ ਰੁਪਇਆ ਕਿਰਾਇਆ ਦੇਈਦਾ ਵਾ, ਕਹਿੰਦੇ ਪੰਦਰਾਂ ਲੱਖ ਦੀ ਠੱਗੀ ਵੀ ਹੋ ਗਈ ਸੀ ਮਕਾਨ ਲੈਣ ਲੱਗਿਆ। ਤੇ ਕਦੀ ਸੱਚੇ ਪਾਤਸ਼ਾਹ ਗਾੜੀ ਅਰਦਾਸ ਬੇਨਤੀ ਕੀਤੀ ਹੈ ਜਾਂ ਕਦੀ ਮਨ ਡੋਲਿਆ ਹੋਵੇ ਵੀ ਰੱਬਾ ਇੰਨੇ ਤੇਰੇ ਲ- ਲੜ ਲੱਗੇ ਆ, ਤੇਰੇ ਗੁਰੂ ਸਾਹਿਬ ਦੇ ਨੇੜੇ ਆ, ਪਰ ਇੰਨਾ ਦੁੱਖ ਤਕਲੀਫ ਆਈਆਂ?
ਨਹੀਂ, ਅਸੀਂ ਮਹਾਰਾਜ ਦੇ ਕੋਲੋਂ ਘਰ ਨਹੀਂ ਮੰਗਿਆ, ਮਹਾਰਾਜ ਨੂੰ ਕਹੀਦਾ ਆਪਣੇ ਚਰਨਾਂ ਨਾਲ ਜੋੜ ਲਓ।
ਹਾਂ ਹਾਂ
ਇਹ ਕਿਰਤ ਪਤਾ ਨਹੀਂ ਮਹਾਰਾਜ ਦੀ ਕਿਹੜੀ ਖੇਡ ਆ ਤਾਂ ਲੱਗੇ, ਨਹੀਂ ਤੇ ਆਪਣਾ ਰੱਬ ਰੱਬ ਕਰੀਦਾ ਸੀ, ਹਨਾ। ਤੇ ਜਿਸ ਨੇ ਠੱਗੀ ਮਾਰੀ ਸੀ ਉਹ ਪਹਿਰਾਵਾ ਬਹਿਰੂਪੀਏ ਕਵਾਂਗੇ। ਤੇ ਜਿਹੜਾ ਆਪਾਂ ਗੁਰਸਿੱਖ ਦੀ ਮਤਲਬ ਬਹੁਤ ਵਿਸ਼ਵਾਸ ਕਰਦੇ ਹਾਂ ਬਾਣੇ ਤੇ, ਤੇ ਜੇ ਬਾਣੇ ਦੇ ਵਿੱਚ ਬਹਿਰੂਪੀ ਆ ਜਾਣਗੇ ਫਿਰ ਆਪਾਂ ਉਹਨਾਂ ਨੂੰ ਕੁਝ ਕਹਿ ਨਹੀਂ ਸਕਦੇ, ਇਹ ਤੇ ਪਰਮੇਸ਼ਰ ਹੀ ਜਾਣਦੇ, ਹਨਾ। ਤੇ ਅਸੀਂ ਫਿਰ ਇਹ ਕੀਰਤਨ ਕਰੀਦੀ ਆ, ਕਿਰਤ ਕਰਕੇ ਆਪਣਾ ਮਤਲਬ ਉਹਦੇ 'ਚ ਹੀ ਦਾਲ ਪਾਣਾ ਕਰੀਦਾ, ਸੇਵਾ।
ਤੇ ਮੈਨੂੰ ਇਸ ਤੋਂ ਭੈਣ ਜੀ ਅਹ ਸ਼ਾਮ ਤੱਕ ਦਿਹਾੜੀ ਬਣ ਜਾਂਦੀ ਆ, ਜਿੰਨਾ ਪਰਿਵਾਰ ਦਾ ਗੁਜ਼ਾਰਾ ਹੋ ਜੇ, ਕਿਰਾਇਆ ਵੀ ਕੱਢਣਾ ਹੁੰਦਾ ਵਾ ਘਰ ਦਾ, ਰੋਜੀ ਰੋਟੀ ਵੀ ਕਰੀ?
ਇਹ ਕਦੀ ਸੋਚੇ ਇਹ ਕਦੀ ਸੋਚਿਆ ਹੀ ਨਹੀਂ, ਜੋ ਮਤਲਬ ਮਿਲ ਜੇ ਅਸੀਂ ਇਹ ਨਹੀਂ ਕਦੀ ਕਿਹਾ ਸਾਨੂੰ ਹੈ ਨਹੀਂ ਮਿਲਿਆ ਨਹੀਂ ਜਾਂ ਕਿੱਦਾਂ ਵੀ, ਜੋ ਮਿਲ ਜੇ ਸਾਨੂੰ ਅਸੀਂ ਉੱਦਾਂ ਹੀ ਲੈ ਲੈ ਮਤਲਬ ਵਰਤ ਲਈਦਾ।
ਹਾਂ, ਮਤਲਬ ਕਹਿ ਸਕਦੇ ਵੀ ਕਦੀ ਹੈ ਨਾ ਨਹੀਂ ਵਰਤੀ, ਜੋ ਆਇਆ ਸੱਚੇ ਪਾਤਸ਼ਾਹ ਸਤਿਗੁਰੂ ਤੇਰਾ ਬਾਣਾ ਹੈ।
ਹਾਂਜੀ, ਜਿਵੇਂ ਮਤਲਬ ਮਹਾਰਾਜ ਦੇ ਜੋ ਦੇ ਦੇਣ ਸਾਰੇ ਦਿਨ 'ਚ, ਇਹ ਨਹੀਂ ਕਦੀ ਸੋਚਿਆ ਵੀ ਮਤਲਬ ਕੋਈ ਹੈ ਨਹੀਂ ਸਾਡੇ ਤੋਂ ਹੈ ਨਹੀਂ, ਨਹੀਂ ਮਤਲਬ ਸਾਨੂੰ ਸਾਡੇ ਅਸੀਂ ਬਾਣੇ ਵਾਸਤੇ ਇੱਥੇ ਮਤਲਬ ਬਾਣੇ ਦੇ ਵੇਖ ਕੇ ਲੋਕ ਸਾਰੇ ਮਤਲਬ ਜਿੰਨੇ ਵੀ ਆਸ-ਪਾਸ ਆ ਉਹ ਇੰਨੇ ਕੁ ਮਤਲਬ ਜੈਲੈਂਸ ਕਰਦੇ ਵੀ ਇਹ ਹੋਵੇ ਨਾ ਤੇ ਇਹਨਾਂ ਨੂੰ ਮਤਲਬ ਠਾਹ ਦਈਏ ਤੇ ਇਹ ਨਾ ਦੁਕਾਨ ਕਰਨ। ਪਿੱਛੇ ਵਾਲੇ ਜਿਹੜੀ ਦੁਕਾਨ ਆ ਉਹ ਮਤਲਬ ਤੁਹਾਨੂੰ ਪਤਾ ਹੀ ਫਿਰ ਹਨਾ, ਤੇ ਬਾਣੇ ਦੇ ਉੱਤੇ ਸਿੱਖ ਨੂੰ ਵੇਖ ਕੇ ਕੌਣ ਕੀ ਕਰਦਾ। ਤੇ ਜਿਵੇਂ ਮਹਾਰਾਜ
ਪਰ ਨਹੀਂ, ਸਿੱਖਾਂ ਦੀਆਂ ਤਾਂ ਕਹਿੰਦੇ ਬੜੀਆਂ ਕੁਰਬਾਨੀਆਂ ਨੇ, ਸਿੱਖਾਂ ਦਾ ਹਮੇਸ਼ਾ ਕਿਸੇ ਦੀ ਮਦਦ ਵਾਸਤੇ ਖੜਦੇ ਨੇ। ਸਿੱਖ ਕੌਮ ਕਹਿੰਦੇ ਬਹਾਦਰ ਕੌਮ ਆ, ਜਦੋਂ ਕਿਸੇ ਜ਼ੁਲਮ ਹੁੰਦਾ ਸਿੱਖ ਹੀ ਜ਼ਿਆਦਾਤਰ ਖੜਦਾ ਜਾ ਕੇ।
ਗੁਰਸਿੱਖ ਇੱਕ ਨਿਵੇਕਲਾ ਸਭਨਾਂ ਵਾਸਤੇ ਸਾਂਝਾ, ਤੇ ਗੁਰੂ ਨਾਨਕ ਸਾਹਿਬ ਜੀ ਸਾਂਝੀਵਾਲਤਾ ਦਾ ਗਾਇਨ ਕੀਤਾ ਹੈ ਨਾ, ਤੇ ਗੁਰਸਿੱਖ ਜਿਸ ਤੇ ਵੀ ਭੀੜ ਬਣੇ ਉੱਥੇ ਗੁਰਸਿੱਖ ਪਹੁੰਚਦਾ। ਸਾਡੀ ਵੀ ਜਿੱਥੇ ਕਿਸੇ ਨੂੰ ਲੋੜ ਹੋਵੇ ਤੇ ਅਸੀਂ ਵੀ ਉੱਥੇ ਪਹੁੰਚੀਦਾ। ਜਦੋਂ ਵੀ ਕਿਸੇ ਨੂੰ ਜ਼ਰੂਰਤ ਪਵੇ ਤੁਰੰਤ ਅਸੀਂ ਪਹੁੰਚਦੇ ਹਾਂ ਮੌਕੇ ਤੇ। ਤੇ ਅਸੀਂ ਨੰਨਾ ਸ਼ਬਦ ਨਹੀਂ ਕਦੀ ਵਰਤਿਆ, ਨਾ ਗੁਰਸਿੱਖ ਵਰਤ ਸਕਦਾ। ਤੇ ਗੁਰਸਿੱਖ ਸਤਿਗੁਰ ਦੇ ਹੋ ਗਏ ਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਅਸੀਂ ਮਦਦ ਨਹੀਂ ਕਰਨੀ ਜਾਂ ਅਸੀਂ ਕਿਸੇ ਦੇ ਨਾਲ ਖੜਨਾ ਨਹੀਂ, ਨਹੀਂ, ਮੋਢੇ ਨਾਲ ਮੋਢਾ ਲਾ ਕੇ ਖੜੀਦਾ।
ਤੇ ਮੈਨੂੰ ਇਸ ਤੋਂ ਭੈਣ ਜੀ ਲੋਕ ਕਿੰਨਾ ਕੁ ਪਿਆਰ ਕਰਦੇ ਨੇ, ਜਿਵੇਂ ਮੈਂ ਕਿਹਾ ਹਰਿਮੰਦਰ ਸਾਹਿਬ ਦੇ ਗਲਿਆਰੇ ਖੜੇ ਆ, ਸੰਗਤਾਂ ਦੇਸਾਂ ਵਿਦੇਸ਼ਾਂ ਤੋਂ ਆਉਂਦੀਆਂ, ਜਦੋਂ ਚਾਰਾਂ ਭੈਣ ਭਰਾਵਾਂ ਇਸ ਤਰ੍ਹਾਂ ਗੁਰੂ ਸਿੱਖਾਂ ਨੂੰ ਦੇਖਦੇ ਨੇ, ਜਿਵੇਂ ਕਿ ਬਾਣੇ ਪਾਏ ਹੋਣੇ, ਗੁਰੂ ਦੇ ਸਿੰਘ ਬਣੇ ਨੇ, ਫਿਰ ਲੋਕ ਕਿੰਨਾ ਕੁ ਇੱਥੇ ਆ ਕੇ ਤੁਹਾਨੂੰ ਪਿਆਰ ਕਰਦੇ ਨੇ, ਕਿੰਨਾ ਚੰਗਾ ਸਮਝਦੇ ਆ?
ਉਹ ਗੁਰਸਿੱਖ ਦੇਖ ਕੇ ਜਿਸ ਨੇ ਨਹੀਂ ਵੀ ਪੀਣਾ ਹੋਵੇ ਨਾ ਉਹ ਵੀ ਸਾਡੇ ਕੋਲੇ ਆਉਂਦਾ।
ਤੇ ਫਿਰ ਆਪਾਂ ਉਹਨਾਂ ਨੂੰ ਉਵੇਂ ਪਿਆਈਦਾ, ਕਿਉਂਕਿ ਉਹ ਪ੍ਰੇਮ ਨਾਲ ਆਉਂਦੇ, ਅਸੀਂ ਵੀ ਫਿਰ ਪ੍ਰੇਮ ਨਾਲ ਉਵੇਂ ਦੇਈਦਾ ਹੈ ਨਾ। ਤੇ ਮਹਾਰਾਜ ਨੂੰ ਆਪੇ ਦੇ ਦਿੰਦੇ ਆ, ਮਤਲਬ ਨਾਨਾ ਸ਼ਬਦ ਨਹੀਂ ਹੈ ਸਾਡੇ ਕੋਲ ਹੈਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਇਹ ਸੀ ਗੱਲਬਾਤ ਕੀਤੀ ਗੁਰਸਿੱਖ ਪਰਿਵਾਰ ਦੇ ਨਾਲ। ਤੁਸੀਂ ਦੇਖਿਆ ਵੀ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਗਲਿਆਰੇ ਦੇ ਬਾਹਰ ਇਹ ਜਿਹੜਾ ਪਰਿਵਾਰ ਆ, ਨਿਹੰਗ ਸਿੰਘ ਦੀਆਂ ਫੌਜਾਂ ਵੀ ਕਹਿ ਸਕਦੇ ਇਹਨਾਂ ਨੂੰ, ਗੁਰੂ ਦੇ ਬਾਣੇ ਵਿੱਚ ਤੇ ਚਾਰੇ ਭੈਣ ਭਰਾਵਾਂ ਨੇ ਜਿਨ੍ਹਾਂ ਨੇ ਸ਼ਸਤਰ ਪਾਏ ਹੋਏ ਨੇ, ਗੁਰੂ ਦੇ ਸਿੰਘ ਨੇ ਅਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਇੱਥੇ ਆ ਕੇ ਕਿਰਤ ਕਰਦੇ ਨੇ। ਤੁਸੀਂ ਦੇਖਿਆ ਕਿਸ ਤਰ੍ਹਾਂ ਇਹ ਪਰਿਵਾਰ ਮਿਹਨਤ ਕਰਕੇ, ਕਿਰਤ ਕਰਕੇ ਦਸਾਂ ਨੌਆਂ ਦੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਨੇ ਤੇ ਨਾਲ ਹੀ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਵਾ ਵੀ ਕਦੇ ਵੀ ਗੁਰੂ ਦੇ ਸਿੰਘ ਜਿਹੜੇ ਘਬਰਾਉਂਦੇ ਨਹੀਂ ਆ, ਜਿੰਨੇ ਮਰਜ਼ੀ ਪੀੜਾ ਪੈ ਜਾਏ, ਜਿੰਨੀ ਮਰਜ਼ੀ ਦੁੱਖ ਤਕਲੀਫ ਆ ਜਾਏ, ਤਾਂ ਵੀ ਡਟੇ ਰਹਿੰਦੇ ਨੇ। ਤੁਸੀਂ ਦੇਖਿਆ ਵੀ ਦਸਾਂ ਨੌਆਂ ਦੀ ਕਿਰਤ ਕਰਦੇ ਨੇ ਤੇ ਕਾਫੀ ਖਿੱਚ ਦਾ ਕੇਂਦਰ ਵੀ ਨੇ। ਜਦੋਂ ਲੋਕ ਸੈਲਾਨੀ ਆਉਂਦੇ ਨੇ ਦਰਬਾਰ ਸਾਹਿਬ ਦੇ ਕੋਲ ਤੇ ਸਾਫ਼ ਸਫਾਈ ਨੂੰ ਲੈ ਕੇ ਇਹਨਾਂ ਕੋਲ ਲੋਕ ਜ਼ਰੂਰ ਖਾ ਕੇ ਜਾਂਦੇ ਨੇ, ਕਿਉਂਕਿ ਇਹਨਾਂ ਦੀ ਸਾਫ਼ ਸਫਾਈ ਬਹੁਤ ਆ। ਐ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਜਦੋਂ ਕਿਤੇ ਤੁਸੀਂ ਆਓ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੁੱਤ ਆ ਗਲਿਆਰੇ ਵਿੱਚ, ਉੱਥੇ ਆ ਕੇ ਜਿਹੜਾ ਇਹ ਸ਼ਸਤਰ ਜਿਹੜੇ ਲਗਾ ਕੇ ਬੈਠੇ ਨੇ। ਦੂਸਰੇ ਸਿੰਘ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ ਜੀ।
ਸਾਹਿਬ ਵਾਹਿ ਫਤਿਹ ਜੀ।
ਅਹ ਕਿਸ ਤਰ੍ਹਾਂ ਦੇਖਦੇ ਹੋ, ਭੈਣ ਭਰਾ ਚਾਰੇ ਕਿਰਤ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਮਿਹਨਤ ਮਹਾਰਾਜ ਜੀ ਨੇ ਸਾਨੂੰ ਹੁਕਮ ਹੀ ਇਹ ਚੀਜ਼ ਦਾ ਬਖਸ਼ਿਆ ਤੇ ਆਪਾਂ ਇਹ ਚੀਜ਼ ਦਾ ਕੰਮ ਕਰ ਰਹੇ ਹਾਂ ਜੀ। ਹੁਣ ਅੱਗੋਂ ਇਹਨਾਂ ਦਾ ਸਮਾਨ ਚੱਕਿਆ ਗਿਆ ਸੀ, ਸਮਾਨ ਚੱਕੇ ਜਾਣ ਤੋਂ ਬਾਅਦ ਫਿਰ ਇਹਨਾਂ ਤੋਂ ਅੱਗੋਂ ਕੋਈ ਰੁਜ਼ਗਾਰ ਨਹੀਂ ਸੀ ਹੈਗਾ। ਰੁਜ਼ਗਾਰ ਕਰਨ ਵਾਸਤੇ ਫਿਰ ਆਪਾਂ ਥੋੜ੍ਹੀ ਬਹੁਤ ਉਧਾਰੀ ਚੱਕੀ, ਉਧਾਰੀ ਚੱਕ ਕੇ ਤੇ ਫਿਰ ਆਪਾਂ ਇਹ ਕਾਰੋਬਾਰ ਸ਼ੁਰੂ ਕੀਤਾ ਜੀ।
ਕਿੰਨੇ ਕੁ ਪੈਸਿਆਂ ਦੀ ਉਧਾਰੀ ਚੁੱਕੀ ਸੀ ਤੇ ਪਹਿਲਾਂ ਜਿਹੜਾ ਕਰਜ਼ਾ ਚੁੱਕਿਆ ਸੀ, ਕਹਿੰਦੇ ਦੋ ਕੁ ਲੱਖ ਰੁਪਏ ਵੀ ਥੱਲੇ ਸੀ, ਹੁਣ ਕਿੰਨਾ ਕੁ ਕਰਜ਼ਾ ਫਿਰ ਵਾਪਸ ਚੁੱਕਿਆ ਲੋਕ ਦਿਹਾੜੀ?
ਹੁਣ ਆਪਾਂ ਅੱਗੋਂ ਇਹਨਾਂ ਕੋਲ ਇੱਕ ਚਾਰ ਚਾਰ ਡਾਲੇ ਲਏ ਆ ਤੇ ਇੱਕ ਆਪਾਂ ਟੇਬਲ ਲਿਆ ਤੇ ਇਹ ਚੀਜ਼ਾਂ ਆਪਾਂ ਉਧਾਰ ਲੈ ਕੇ ਤੇ ਆਪਾਂ ਅੱਗੋਂ ਥੋੜ੍ਹਾ ਬਹੁਤ ਆਪਣਾ ਕਾਰੋਬਾਰ ਸ਼ੁਰੂ ਕੀਤਾ। ਪਹਿਲਾਂ ਜਿਹੜਾ ਸਮਾਨ ਸਾਡਾ ਗਿਆ ਵਾ ਉਹਦੀ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਚਲੋ ਕਾਫੀ ਆਪਾਂ ਕੰਪਲੇਂਟਾਂ ਵੀ ਕੀਤੀਆਂ, ਪਰ ਪ੍ਰਸ਼ਾਸਨ ਨੇ ਸਾਡਾ ਕੋਈ ਸਾਥ ਨਹੀਂ ਦਿੱਤਾ। ਉਹਦੇ ਕਰਕੇ ਸਾਨੂੰ ਫਿਰ ਅੱਗੋਂ ਉਧਾਰ ਚੱਕ ਕੇ ਤੇ ਆਪਣਾ ਕਾਰੋਬਾਰ ਆਪਣੇ ਪੇਟ ਵਾਸਤੇ ਕੁਛ ਨਾ ਕੁਛ ਕਰਨਾ ਪੈਣਾ।
ਬਹੁਤ ਬਹੁਤ ਧੰਨਵਾਦ ਜੀ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਇਸ ਪਰਿਵਾਰ ਨੂੰ, ਤਾਂ ਜੋ ਕਿ ਜਿਹੜੇ ਨਾ ਹਾਲਾਤ ਜਿਹੜੇ ਚੰਗੇ ਹੋ ਸਕਣ। ਤੁਸੀਂ ਦੇਖਦੇ ਮੈਂ ਦੇਖਿਆ ਵੀ ਉਹਨਾਂ ਕਿਹਾ ਵੀ ਪਹਿਲਾਂ ਜਿਹੜਾ ਸ਼ਸਤਰਾਂ ਦਾ ਕੰਮ ਸੀ, ਸ਼ਸਤਰ ਚੋਰੀ ਹੋ ਜਾਂਦੇ ਨੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਉਧਾਰੀ ਚੁੱਕ ਕੇ ਜਿਹੜਾ ਇਹ ਕੰਮ ਕਾਰ ਲੈਮਨ ਦਾ ਕੜਾ ਖੋਲ੍ਹਣਾ ਪਿਆ। ਅਤੇ ਤੁਹਾਡੀ ਸਾਥ ਦੀ ਲੋੜ ਆ, ਤੁਹਾਡੇ ਸਪੋਰਟ ਦੀ ਲੋੜ ਆ, ਵੱਧ ਤੋਂ ਵੱਧ ਸਾਥ ਦਿਓ ਇਸ ਪਰਿਵਾਰ ਦਾ, ਤਾਂ ਜੋ ਕਿ ਪਰਿਵਾਰ ਦੇ ਹਾਲਾਤ ਚੰਗੇ ਹੋ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।